ਹੈਲੋ ਦੋਸਤੋ, Rochak Punjabi kahaniya channel ਤੇ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਨੀਲਮ ਆ। ਮੈਂ ਪਲੱਸ 2 ਤੋਂ ਬਾਅਦ ਆਈਲੈਟਸ ਕਰਨ ਲੱਗ ਪਈ ਸੀ। ਸਾਡਾ ਪਿੰਡ ਸ਼ਹਿਰ ਤੋਂ 18 ਕਿਲੋਮੀਟਰ ਸੀ ਤੇ ਗਰਮੀਆਂ ਦੇ ਦਿਨ ਆ ਗਏ ਸੀ। ਮੈਨੂੰ ਹਰ ਰੋਜ਼ ਆਉਣਾ ਜਾਣਾ ਬੜਾ ਹੀ ਔਖਾ ਲੱਗਦਾ ਹੁੰਦਾ ਸੀ। ਮੇਰੀ ਭੈਣ ਉਸੇ ਸ਼ਹਿਰ ਵਿੱਚ ਵਿਆਹੀ ਹੋਈ ਸੀ। ਉਹਨੇ ਮੈਨੂੰ ਕਈ ਵਾਰ ਕਿਹਾ ਸੀ ਕਿ ਤੂੰ ਸਾਡੇ ਕੋਲ ਆ ਕੇ ਰਹਿ ਲੈ ਤੇ ਪੇਪਰ ਦੀ ਤਿਆਰੀ ਕਰ ਲੈ, ਪਰ ਮੈਨੂੰ ਭੈਣ ਦੇ ਸਹੁਰੇ ਘਰ ਰਹਿਣ ਵਿੱਚ ਬੜੀ ਸੰਗ ਜਿਹੀ ਲੱਗਦੀ ਸੀ। ਮੇਰੀ ਭੈਣ ਦਾ ਹਜੇ ਵਿਆਹ ਹੋਏ ਨੂੰ 1 ਸਾਲ ਹੀ ਹੋਇਆ ਸੀ। ਇੱਕ ਦਿਨ ਮੇਰੀ ਭੈਣ ਤੇ ਮੇਰਾ ਜੀਜਾ ਸਾਡੇ ਕੋਲ ਅਚਾਨਕ ਹੀ ਮਿਲਣ ਆਏ ਤੇ ਉਹ ਬਰਫ਼ੀ ਦਾ ਡੱਬਾ ਲੈ ਕੇ ਆਏ। ਮੈਂ ਸੋਚਿਆ ਕਿ ਮੇਰੇ ਭੈਣ ਦੇ ਘਰ ਖੁਸ਼ਖਬਰੀ ਆ ਗਈ ਹੋਣੀ ਆ, ਜਾਣੀ ਕਿ ਮੇਰੀ ਭੈਣ ਦੀ ਕੁੱਖ ਹਰੀ ਹੋ ਗਈ ਹੋਣੀ ਆ। ਮੈਂ ਜਾ ਕੇ ਭੈਣ ਨੂੰ ਗਲਵੱਕੜੀ ਪਾਈ ਅਤੇ ਸਾਰਿਆਂ ਤੋਂ ਚੋਰੀ-ਚੋਰੀ ਭੈਣ ਦੇ ਕੰਨ ਵਿੱਚ ਪੁੱਛਿਆ, ਡੱਬਾ ਕਿਸ ਖੁਸ਼ੀ ਵਿੱਚ ਕਿ ਮੈਂ ਮਾਸੀ ਬਣਨ ਵਾਲੀ ਆਂ? ਮੇਰੀ ਭੈਣ ਨੇ ਮੇਰੇ ਪਿਆਰ ਨਾਲ ਭਰੀ ਮੇਰੀ ਪੋਲੀ ਜਿਹੀ ਗੱਲ੍ਹ ਤੇ ਥੱਪੜ ਮਾਰਿਆ ਤੇ ਕਹਿਣ ਲੱਗੀ, ਨਹੀਂ ਨਹੀਂ, ਇਹੋ ਜਿਹੀ ਕੋਈ ਖੁਸ਼ਖਬਰੀ ਨਹੀਂ। ਖੁਸ਼ਖਬਰੀ ਇਹ ਆ ਕਿ ਤੇਰੇ ਜੀਜਾ ਜੀ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਇਹਨਾਂ ਨੂੰ ਉੱਧਰ ਇੱਕ ਕੰਪਨੀ ਨੇ ਬੁਲਾਇਆ ਤੇ ਬਸ ਹੁਣ ਇਹਨਾਂ ਨੇ 2 ਕੁ ਹਫ਼ਤਿਆਂ ਤੱਕ ਚਲੇ ਹੀ ਜਾਣਾ। ਜਦੋਂ ਇਹ ਉੱਧਰ ਸੈੱਟ ਹੋ ਗਏ ਤਾਂ ਮੈਨੂੰ ਵੀ ਬੁਲਾ ਲੈਣਗੇ। ਹੁਣ ਤਾਂ ਮੈਂ ਉੱਧਰ ਜਾ ਕੇ ਹੀ ਆਪਣੇ ਜਵਾਕ ਜੰਮੂੰਗੀ। ਮੈਨੂੰ ਆਪਣੀ ਭੈਣ ਦੀ ਗੱਲ ਸੁਣ ਕੇ ਬੜਾ ਚਾਅ ਚੜ੍ਹਿਆ ਕਿ ਹੁਣ ਮੇਰੇ ਜੀਜਾ ਜੀ ਕੈਨੇਡਾ ਚਲੇ ਜਾਣਗੇ, ਮੇਰੀ ਭੈਣ ਵੀ ਕੈਨੇਡਾ ਚਲੀ ਜਾਊਗੀ ਤੇ ਫਿਰ ਮੈਂ ਵੀ ਉੱਥੇ ਹੀ ਚਲੀ ਜਾਊਂਗੀ। ਅਸੀਂ ਸਾਰੇ ਇਕੱਠੇ ਰਿਹਾ ਕਰਾਂਗੇ। ਇਸੇ ਖੁਸ਼ੀ ਵਿੱਚ ਮੈਂ ਆਪਣੇ ਜੀਜੇ ਨੂੰ ਵੀ ਘੁੱਟ ਕੇ ਗਲਵੱਕੜੀ ਪਾ ਲਈ। ਮੇਰੇ ਜੀਜੇ ਨੇ ਮੈਨੂੰ ਕੁਝ ਅਜੀਬ ਜਿਹੇ ਤਰੀਕੇ ਨਾਲ ਟੱਚ ਕੀਤਾ। ਜੀਜੇ ਨੇ ਜਾਣ-ਬੁੱਝ ਕੇ ਆਪਣਾ ਹੱਥ ਮੇਰੀ ਛਾਤੀ ਤੇ ਫੇਰ ਦਿੱਤਾ, ਪਰ ਮੈਨੂੰ ਸੰਗ ਜਿਹੀ ਆਈ ਤੇ ਮੈਂ ਗਲਵੱਕੜੀ ਛੱਡ ਕੇ ਫਟਾਫਟ ਅੰਦਰ ਚਲੀ ਗਈ ਤੇ ਸ਼ਾਮ ਨੂੰ ਭੈਣ ਹੋਰੀਂ ਆਪਣੇ ਘਰ ਵਾਪਸ ਚਲੇ ਗਏ। 10 ਕੁ ਦਿਨਾਂ ਬਾਅਦ ਮੇਰੀ ਭੈਣ ਨੇ ਮੈਨੂੰ ਫੋਨ ਕਰਕੇ ਆਪਣੇ ਕੋਲ ਬੁਲਾ ਲਿਆ। ਕਹਿਣ ਲੱਗੀ, 4 ਕੁ ਦਿਨ ਤੇਰੇ ਜੀਜਾ ਜੀ ਨੇ ਤਾਂ ਚਲੇ ਹੀ ਜਾਣਾ ਤੇ ਪੈਕਿੰਗ ਵਗੈਰਾ ਕਰਨਾ ਤੂੰ ਮੇਰੇ ਨਾਲ ਕਰਵਾ ਦੇਈਂ, ਕਾਫੀ ਸਾਰਾ ਕੰਮ ਆ, 4 ਕੁ ਦਿਨ ਮੇਰੇ ਕੋਲ ਰਹਿ ਜਾ। ਮੰਮੀ ਨੇ ਵੀ ਮੈਨੂੰ ਭੈਣ ਦੀ ਮਦਦ ਦੇ ਲਈ ਭੇਜ ਦਿੱਤਾ। ਮੈਂ ਭੈਣ ਦੇ ਸਹੁਰੇ ਘਰ ਚਲੀ ਗਈ। ਮੇਰੀ ਭੈਣ ਦਾ ਸਾਰਾ ਪਰਿਵਾਰ ਤਾਂ ਮੈਨੂੰ ਵੇਖ ਕੇ ਉਹਨਾਂ ਨੂੰ ਤਾਂ ਬੜੀ ਖੁਸ਼ੀ ਹੋਈ ਤੇ ਚਾਅ ਚੜ੍ਹ ਗਿਆ। ਮੈਂ ਕਲਾਸ ਲਾ ਕੇ 4 ਕੁ ਵਜੇ ਭੈਣ ਦੇ ਘਰ ਪਹੁੰਚ ਗਈ ਸੀ। ਜਾ ਕੇ ਚਾਹ ਪਾਣੀ ਪੀਤਾ ਤੇ ਫਿਰ ਅਸੀਂ ਦੋਨੋਂ ਭੈਣਾਂ ਪੈਕਿੰਗ ਕਰਨ ਲੱਗ ਪਈਆਂ। ਮੇਰਾ ਜੀਜਾ ਸਮਾਨ ਇਕੱਠਾ ਕਰਦਾ ਸੀ ਤੇ ਸਾਨੂੰ ਫੜਾਉਂਦਾ ਸੀ ਤੇ ਜਾਣ-ਬੁੱਝ ਕੇ ਮੇਰੇ ਵਿੱਚ ਵੱਜ ਰਿਹਾ ਸੀ। ਉਹ ਕਦੇ ਮੇਰੇ ਪਿੱਛੇ ਉਂਗਲ ਲਾ ਜਾਂਦਾ ਤੇ ਕਦੇ ਅੱਗੇ ਲਾ ਜਾਂਦਾ। ਮੈਂ ਉਸ ਦੀਆਂ ਹਰਕਤਾਂ ਨੂੰ ਇਗਨੋਰ ਕਰਦੀ ਰਹੀ, ਪਰ ਉਹ ਮੈਨੂੰ ਵਾਰ-ਵਾਰ ਗਲਤ ਤਰੀਕੇ ਨਾਲ ਹੀ ਟੱਚ ਕਰ ਰਿਹਾ ਸੀ।
ਮੈਂ ਬਹੁਤ ਔਖੀ ਸੌਖੀ ਨੇ ਇਹ 4 ਦਿਨ ਕੱਢੇ। ਫਿਰ ਮੇਰੇ ਜੀਜੇ ਦੇ ਜਾਣ ਦਾ ਦਿਨ ਆ ਗਿਆ। ਜੀਜਾ ਕੈਨੇਡਾ ਚਲਾ ਗਿਆ। ਮੇਰੀ ਭੈਣ ਬੜੀ ਉਦਾਸ ਹੋ ਗਈ, ਕਹਿਣ ਲੱਗੀ, ਹੁਣ ਮੇਰਾ ਤੇਰੇ ਜੀਜੇ ਬਿਨਾਂ ਦਿਲ ਨਹੀਂ ਲੱਗਣਾ ਨੀਲਮ, ਤੂੰ ਹਫ਼ਤਾ ਕੁ ਮੇਰੇ ਕੋਲ ਲਾ ਕੇ ਜਾ। ਮੈਂ ਮੰਮੀ ਨੂੰ ਪੁੱਛਿਆ ਤੇ ਮੈਂ ਰਹਿ ਪਈ। ਜੀਜਾ ਤਾਂ ਬਾਹਰ ਚਲਾ ਗਿਆ ਸੀ। ਜੀਜੇ ਦੇ ਜਾਣ ਤੋਂ ਬਾਅਦ ਮੇਰੀ ਭੈਣ ਦਾ ਦਿਓਰ ਹਰ ਵੇਲੇ ਮੇਰੇ ਅੱਗੇ ਪਿੱਛੇ ਘੁੰਮਦਾ। ਜਦੋਂ ਮੈਂ ਕਲਾਸ ਲਾਉਣ ਜਾਣਾ ਹੁੰਦਾ ਤਾਂ ਕਹਿ ਦਿੰਦਾ ਸੀ, ਮੈਂ ਤੈਨੂੰ ਬੁਲਟ ਤੇ ਛੱਡ ਆਉਣਾ, ਪਰ ਮੈਂ ਉਸ ਨੂੰ ਮਨ੍ਹਾ ਕਰ ਦਿੰਦੀ ਸੀ। ਪਤਾ ਨਹੀਂ ਕਿਉਂ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਸੀ। 5-6 ਦਿਨਾਂ ਬਾਅਦ ਮੈਂ ਫਿਰ ਪਿੰਡ ਚਲੀ ਗਈ। ਅਜੇ ਪਿੰਡ ਗਈ ਨੂੰ ਮੈਨੂੰ 4 ਕੁ ਦਿਨ ਹੀ ਹੋਏ ਸੀ ਕਿ ਮੇਰੀ ਭੈਣ ਤੇ ਭੈਣ ਦਾ ਦਿਓਰ ਦੋਨੋਂ ਜਾਣੇ ਫਿਰ ਆ ਗਏ ਤੇ ਮੈਨੂੰ ਆ ਕੇ ਕਹਿਣ ਲੱਗੀ ਕਿ ਸੱਚੀ ਮੇਰਾ ਤਾਂ ਹੁਣ ਇੱਥੇ ਬਿਲਕੁਲ ਵੀ ਦਿਲ ਨਹੀਂ ਲੱਗਦਾ, ਜਿੰਨਾ ਟਾਈਮ ਤੇਰਾ ਪੇਪਰ ਨਹੀਂ ਹੁੰਦਾ ਓਨਾ ਟਾਈਮ ਤੂੰ ਮੇਰੇ ਕੋਲ ਹੀ ਰਹਿ। ਮੰਮੀ ਡੈਡੀ ਵੀ ਕਹਿਣ ਲੱਗੇ, ਰਹਿ ਲਾ ਪੁੱਤ, ਤੈਨੂੰ ਤਾਂ ਸਗੋਂ ਸੌਖਾ ਹੀ ਆ ਉੱਥੋਂ ਨੇੜੇ ਕਲਾਸ ਲਾਉਣਾ। ਮੈਂ ਭੈਣ ਕੋਲ ਫਿਰ ਰਹਿਣ ਲੱਗ ਪਈ। ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਹੁਣ ਭੈਣ ਦਾ ਦਿਓਰ ਮੇਰੇ ਨਾਲ ਗਲਤ ਹਰਕਤਾਂ ਜਿਹੀਆਂ ਘੱਟ ਕਰਦਾ ਸੀ। ਮੈਂ ਸ਼ਨੀਵਾਰ ਨੂੰ ਭੈਣ ਦੇ ਘਰ ਗਈ ਸੀ ਤੇ ਐਤਵਾਰ ਨੂੰ ਛੁੱਟੀ ਵਾਲਾ ਦਿਨ ਸੀ। ਭੈਣ ਨੇ ਮੈਨੂੰ ਆਪਣਾ ਸੂਟ ਸਿਲਾਈ ਕਰਨ ਲਈ ਦੇ ਦਿੱਤਾ, ਕਿਉਂਕਿ ਮੈਂ ਸਿਲਾਈ ਬੜੀ ਵਧੀਆ ਕਰ ਲੈਂਦੀ ਸੀ। ਮੈਂ ਬਾਹਰ ਪੋਰਚ ਦੇ ਵਿੱਚ ਬੈਠ ਕੇ ਸੂਟ ਸਿਲਾਈ ਕਰਨ ਲੱਗ ਪਈ। ਭੈਣ ਦਾ ਸਹੁਰਾ ਵੀ ਉੱਥੇ ਮੇਰੇ ਕੋਲ ਹੀ ਪਿਆ ਸੀ। ਭੈਣ ਦੀ ਸੱਸ ਦੀ ਤਾਂ ਮੌਤ ਭੈਣ ਦੇ ਵਿਆਹ ਤੋਂ ਪਹਿਲਾਂ ਹੀ ਹੋ ਚੁੱਕੀ ਸੀ, ਪਰ ਭੈਣ ਦਾ ਸਹੁਰਾ ਬੜਾ ਹੀ ਚੰਗਾ ਸੀ। ਉਹ ਮੈਨੂੰ ਪੁੱਤ ਪੁੱਤ ਕਹਿ ਕੇ ਬੜੀਆਂ ਸੋਹਣੀਆਂ ਗੱਲਾਂ ਕਰ ਰਿਹਾ ਸੀ। ਅਚਾਨਕ ਉਸ ਨੂੰ ਜ਼ੋਰ ਨਾਲ ਖਾਂਸੀ ਛਿੜ ਪਈ। ਮੈਂ ਪਾਣੀ ਲੈਣ ਲਈ ਰਸੋਈ ਵਿੱਚ ਜਾਣ ਲੱਗੀ ਤਾਂ ਮੈਂ ਦੇਖਿਆ ਕਿ ਮੇਰੀ ਭੈਣ ਦੇ ਕਮਰੇ ਦੀ ਖਿੜਕੀ ਦਾ ਇਕੱਲਾ ਪਰਦਾ ਹੀ ਛੱਡਿਆ ਹੋਇਆ ਸੀ ਤੇ ਪੱਖੇ ਦੀ ਹਵਾ ਨਾਲ ਉਹ ਪਰਦਾ ਥੋੜ੍ਹਾ ਜਿਹਾ ਖਿਸਕ ਗਿਆ। ਜੋ ਮੈਂ ਅੰਦਰ ਦੇਖਿਆ ਤਾਂ ਮੈਂ ਜੋ ਦੇਖਿਆ, ਉਹ ਦੇਖ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੀ ਭੈਣ ਬੈੱਡ ਦੇ ਸਹਾਰੇ ਝੁਕੀ ਹੋਈ ਸੀ ਤੇ ਉਸਦਾ ਦਿਓਰ ਪਿੱਛੋਂ ਜ਼ੋਰ-ਜ਼ੋਰ ਨਾਲ ਝਟਕੇ ਲਗਾ ਰਿਹਾ ਸੀ। ਇਹ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰੀ ਭੈਣ ਵੀ ਬੜਾ ਹੀ ਨਜ਼ਾਰੇ ਲੈ ਰਹੀ ਸੀ। ਇਹ ਸਭ ਕੁਝ ਦੇਖ ਕੇ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਕਾਫੀ ਟਾਈਮ ਉਹਨਾਂ ਨੂੰ ਖੜ੍ਹੀ ਦੇਖਦੀ ਰਹੀ। ਫਿਰ ਮੇਰੀ ਭੈਣ ਦੇ ਦਿਓਰ ਨੇ ਭੈਣ ਨੂੰ ਬੈੱਡ ਲੰਮਾ ਪਾ ਲਿਆ ਤੇ ਉਹ ਦੋਨੇ ਆਪਣੇ ਹੀ ਪਲਾਂ ਵਿੱਚ ਗੁਆਚੇ ਹੋਏ ਸੀ, ਪਰ ਮੈਨੂੰ ਬਹੁਤ ਹੀ ਸ਼ਰਮ ਆ ਰਹੀ ਸੀ ਤੇ ਮੇਰਾ ਦਿਲ ਵੀ ਬਹੁਤ ਹੀ ਡਰ ਰਿਹਾ ਸੀ। ਭੈਣ ਅਜੀਬ ਜਿਹੀਆਂ ਆਵਾਜ਼ਾਂ ਕੱਢ ਰਹੀ ਸੀ ਤੇ ਕਹਿੰਦੀ ਸੀ ਕਿ ਜਲਦੀ ਕਰ, ਕੋਈ ਆ ਜਾਵੇਗਾ। ਤਾਂ ਉਹ ਕਹਿੰਦਾ, ਬਸ 2 ਮਿੰਟ, ਹੁਣ ਤਾਂ ਸਵਾਦ ਪੂਰਾ ਆਉਣ ਲੱਗਿਆ। ਤਾਂ ਮੈਂ ਉਸ ਤੋਂ ਅੱਗੇ ਦੇਖਦੀ ਕੁਝ, ਪਰ ਮੇਰੇ ਮਾਸੜ ਨੇ ਮੈਨੂੰ ਆਵਾਜ਼ ਮਾਰੀ ਤੇ ਕਹਿਣ ਲੱਗਾ, ਪੁੱਤ ਮੈਨੂੰ ਜਲਦੀ ਪਾਣੀ ਦੇ। ਫਿਰ ਮੈਂ ਪਾਣੀ ਫੜਾਉਣ ਦੇ ਲਈ ਉਹਨਾਂ ਕੋਲ ਚਲੀ ਗਈ, ਪਰ ਮੈਨੂੰ ਹੁਣ ਇਹ ਸਮਝ ਆ ਗਈ ਸੀ ਕਿ ਹੁਣ ਮੇਰੀ ਭੈਣ ਦਾ ਦਿਓਰ ਮੇਰੇ ਤੇ ਟਰਾਈਆਂ ਕਿਉਂ ਨਹੀਂ ਮਾਰਦਾ, ਕਿਉਂਕਿ ਮੇਰੀ ਭੈਣ ਤਾਂ ਆਪਣੇ ਦਿਓਰ ਦੇ ਨਾਲ ਹੀ ਸੈੱਟ ਹੋ ਗਈ ਸੀ ਤੇ ਉਸ ਨੂੰ ਪੂਰਾ ਖੁਸ਼ ਰੱਖਦੀ ਸੀ, ਆਪ ਵੀ ਪੂਰਾ ਸਵਾਦ ਲੈਂਦੀ ਸੀ। ਲੱਗਦਾ ਭੈਣ ਵੀ ਜੀਜੇ ਬਿਨਾਂ ਤਰਸੀ ਪਈ ਸੀ, ਉਹ ਵੀ ਇਹ ਸਭ ਕੁਝ ਕਰਨਾ ਚਾਹੁੰਦੀ ਸੀ। ਜੀਜਾ ਤਾਂ ਬਾਹਰ ਚਲਾ ਗਿਆ ਸੀ, ਫਿਰ ਕਰਦੀ ਵੀ ਕਿਸ ਨਾਲ?
ਫਿਰ ਉਸਨੇ ਜੀਜੇ ਦੇ ਭਰਾ ਨੂੰ ਹੀ ਮੋਹਰਾ ਬਣਾ ਲਿਆ, ਕਿਉਂਕਿ ਉਸ ਨੂੰ ਇਹੋ ਜਿਹੇ ਕੰਮ ਕਰਨ ਦਾ ਬਸ ਸਹੀ ਮੌਕਾ ਚਾਹੀਦਾ ਸੀ। ਉਸ ਤੋਂ ਬਾਅਦ ਮੇਰੀ ਭੈਣ ਨੇ ਨਹਾ ਧੋ ਕੇ ਦੁਪਹਿਰ ਦੀ ਚਾਹ ਬਣਾ ਲਈ। ਮੈਂ ਭੈਣ ਨੂੰ ਇਹ ਗੱਲ ਬਿਲਕੁਲ ਵੀ ਮਹਿਸੂਸ ਨਹੀਂ ਹੋਣ ਦਿੱਤੀ ਕਿ ਮੈਂ ਉਹਨਾਂ ਨੂੰ ਦੇਖਿਆ। ਮੈਂ ਚਾਹ ਪੀ ਕੇ ਥੋੜ੍ਹਾ ਟਾਈਮ ਆਰਾਮ ਕਰਕੇ ਫਿਰ ਭੈਣ ਦਾ ਸੂਟ ਸਿਲਾਈ ਕਰਨ ਲੱਗ ਪਈ। ਜਦੋਂ ਮੈਂ ਸੂਟ ਸਿਲਾਈ ਕਰਕੇ ਹਟੀ ਤਾਂ ਉਦੋਂ ਨੂੰ ਸ਼ਾਮ ਦੇ 7 ਵੱਜ ਗਏ ਸੀ, ਹਨੇਰਾ ਹੋ ਗਿਆ ਸੀ। ਇੰਨੇ ਟਾਈਮ ਨੂੰ ਭੈਣ ਦਾ ਦਿਓਰ ਛੋਲੇ ਭਟੂਰੇ ਲੈ ਕੇ ਆ ਗਿਆ ਤੇ ਭੈਣ ਨੂੰ ਫੜਾ ਦਿੱਤੇ, ਕਹਿਣ ਲੱਗਾ, "ਲੈ ਭਾਬੀ, ਇਹ ਸਾਰਿਆਂ ਨੂੰ ਪਰੋਸ ਦੇ।" ਅਸੀਂ ਸਾਰਿਆਂ ਨੇ ਛੋਲੇ ਭਟੂਰੇ ਖਾ ਲਏ। ਅਸੀਂ ਫਿਰ ਜਲਦੀ ਹੀ ਸੌਂ ਗਏ ਤੇ ਛੋਲੇ ਭਟੂਰੇ ਖਾਣ ਕਰਕੇ ਮੈਨੂੰ ਰਾਤ ਨੂੰ ਫਿਰ ਪਿਆਸ ਲੱਗੀ ਤੇ ਜਦੋਂ ਮੈਂ ਪਾਣੀ ਪੀਣ ਲਈ ਰਸੋਈ ਵੱਲ ਜਾ ਰਹੀ ਸੀ ਤਾਂ ਮੈਂ ਦੇਖਿਆ ਕਿ ਮੇਰੀ ਭੈਣ ਬੈੱਡ ਤੇ ਨਹੀਂ ਸੀ। ਅਸੀਂ ਦੋਨੋਂ ਭੈਣਾਂ ਬੈੱਡ ਤੇ ਹੀ ਪਈਆਂ ਸੀ, ਪਰ ਇਸ ਵਕਤ ਮੈਂ ਇਕੱਲੀ ਹੀ ਬੈੱਡ ਤੇ ਸੀ। ਜਦੋਂ ਮੈਂ ਬਾਹਰ ਦੇਖਿਆ ਤਾਂ ਮੈਨੂੰ ਕਿਸੇ ਦੇ ਘੁਸਰ-ਮੁਸਰ ਕਰਨ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਜਦ ਮੈਂ ਆਪਣੀ ਭੈਣ ਦੇ ਦਿਓਰ ਦੇ ਕਮਰੇ ਵੱਲ ਵਧੀ ਤੇ ਦੇਖਿਆ ਕਿ ਮੇਰੀ ਭੈਣ ਫਿਰ ਆਪਣੇ ਦਿਓਰ ਦੇ ਨਾਲ ਲੱਗੀ ਹੋਈ ਸੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਸੀ ਕਿ ਉਸ ਵਿੱਚ ਅਜਿਹੀ ਕਿਹੜੀ ਅੱਗ ਸੀ। ਉਹ ਤਾਂ ਵਿਆਹੀ ਵਰੀ ਸੀ ਜਿਹੜੀ ਉਹ ਦਿਨ ਰਾਤ ਇਸ ਕੰਮ ਵਿੱਚ ਹੀ ਲੱਗੀ ਰਹਿੰਦੀ ਸੀ, ਜਾਂ ਫਿਰ ਮੇਰੇ ਜੀਜੇ ਤੋਂ ਹੀ ਕੁਝ ਨਹੀਂ ਹੁੰਦਾ ਸੀ। ਮੇਰੀ ਭੈਣ ਇਸ ਕੰਮ ਲਈ ਤਾਂ ਤਰਸੀ ਪਈ ਸੀ। ਹੁਣ ਮੈਨੂੰ ਇੱਥੇ ਰਹਿੰਦੀ ਨੂੰ 2 ਮਹੀਨੇ ਹੋ ਗਏ ਸੀ। ਮੇਰੀ ਭੈਣ ਤੇ ਉਸਦੇ ਦਿਓਰ ਨੂੰ ਮੈਂ ਹਰ ਰੋਜ਼ ਇਹ ਸਭ ਕੁਝ ਕਰਦਿਆਂ ਦੇਖਦੀ ਸੀ। ਫਿਰ ਮੇਰੇ ਬੈਂਡ ਆ ਗਈ ਤੇ ਮੈਂ ਪਿੰਡ ਚਲੀ ਗਈ। ਪਿੰਡ ਜਾ ਕੇ ਮੈਂ ਸੋਚਿਆ ਕਿ ਮੰਮੀ ਨੂੰ ਦੱਸਾਂ, ਭੈਣ ਤਾਂ ਆਪਣੇ ਦਿਓਰ ਦੇ ਨਾਲ ਹੀ ਸੈੱਟ ਹੋਈ ਬੈਠੀ ਆ। ਫਿਰ ਮੈਂ ਡਰ ਗਈ, ਕਿਤੇ ਮੰਮੀ ਮੈਨੂੰ ਹੀ ਨਾ ਝਿੜਕਾਂ ਦੇਣ ਲੱਗ ਪਵੇ ਕਿ ਤੂੰ ਉੱਥੇ ਪੜ੍ਹਨ ਗਈ ਸੀ ਕਿ ਇਹ ਸਭ ਕੁਝ ਦੇਖਣ। ਫਿਰ ਮੈਂ ਚੁੱਪ ਹੀ ਕਰ ਗਈ। ਮੈਂ ਬਾਹਰ ਜਾਣ ਦੀਆਂ ਤਿਆਰੀਆਂ ਕਰਨ ਲੱਗੀ। ਮੇਰੀ ਭੈਣ ਕਹਿਣ ਲੱਗੀ, "ਜਿਹੜੇ ਸ਼ਹਿਰ ਵਿੱਚ ਤੇਰੇ ਜੀਜਾ ਜੀ ਰਹਿੰਦੇ ਨੇ, ਉਸੇ ਸ਼ਹਿਰ ਵਿੱਚ ਕਾਲਜ ਵਿੱਚ ਤੂੰ ਐਡਮਿਸ਼ਨ ਕਰਵਾਵੀਂ।" ਮੇਰੇ ਮੰਮੀ ਡੈਡੀ ਵੀ ਕਹਿਣ ਲੱਗੇ ਕਿ ਉੱਥੇ ਹੋਰ ਬੇਗਾਨੇ ਮੁਲਕ ਵਿੱਚ ਤੈਨੂੰ ਕੌਣ ਜਾਣਦਾ, ਤੂੰ ਆਪਣੇ ਜੀਜੇ ਕੋਲ ਹੀ ਚਲੀ ਜਾਈਂ। ਮੈਨੂੰ ਵੀ ਉਹਨਾਂ ਦੀ ਗੱਲ ਠੀਕ ਲੱਗੀ। ਮੈਂ ਉਸ ਸ਼ਹਿਰ ਦੇ ਕਾਲਜ ਵਿੱਚ ਹੀ ਦਾਖਲਾ ਲੈ ਲਿਆ। ਆਪਣੇ ਜੀਜੇ ਨਾਲ ਗੱਲ ਕੀਤੀ, ਉਹ ਬਹੁਤ ਖੁਸ਼ ਹੋਇਆ, ਕਹਿਣ ਲੱਗਾ, "ਨੀਲਮ, ਹੁਣ ਤੂੰ ਛੇਤੀ ਛੇਤੀ ਟਿਕਟ ਚੁੱਕ ਤੇ ਜਲਦੀ ਇੱਥੇ ਆ।" ਫਿਰ ਮੇਰੇ ਵੀ ਜਾਣ ਦਾ ਟਾਈਮ ਆ ਗਿਆ। ਮੈਂ ਭਰੇ ਮਾਣ ਨਾਲ ਜਹਾਜ਼ ਵਿੱਚ ਬੈਠ ਕੇ ਕੈਨੇਡਾ ਪਹੁੰਚ ਗਈ। ਕੈਨੇਡਾ ਦੀ ਧਰਤੀ ਤੇ ਜਾ ਕੇ ਮੈਨੂੰ ਬਹੁਤ ਹੀ ਵਧੀਆ ਲੱਗ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਸਵਰਗ ਵਿੱਚ ਪਹੁੰਚ ਗਈ ਹੋਵਾਂ। ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਮੇਰਾ ਜੀਜਾ ਮੈਨੂੰ ਲੈਣ ਲਈ ਖੜ੍ਹਾ ਸੀ। ਮੈਨੂੰ ਦੇਖ ਕੇ ਮੇਰਾ ਜੀਜਾ ਮੇਰੇ ਕੋਲ ਆਇਆ ਅਤੇ ਮੈਨੂੰ ਗਲਵੱਕੜੀ ਪਾ ਕੇ ਮਿਲਿਆ। ਫਿਰ ਉਹ ਮੈਨੂੰ ਘਰ ਲੈ ਗਿਆ। ਘਰ ਲਿਜਾ ਕੇ ਮੈਨੂੰ ਚਾਹ ਪਾਣੀ ਪਿਆਇਆ। ਫਿਰ ਮੈਂ ਰੋਟੀ ਖਾਧੀ ਤੇ ਉਹ ਤਾਂ ਕੰਮ ਤੇ ਚਲਿਆ ਗਿਆ ਤੇ ਮੈਨੂੰ ਕਹਿੰਦਾ, "ਤੂੰ ਆਰਾਮ ਕਰ ਲੈ।" ਮੈਂ ਵੀ ਥੱਕੀ ਹੋਈ ਸੀ, ਪਤਾ ਨਹੀਂ ਕਦੋਂ ਮੈਨੂੰ ਨੀਂਦ ਆ ਗਈ। ਜਦੋਂ ਮੈਨੂੰ ਜਾਗ ਆਈ ਤਾਂ ਮੈਂ ਦੇਖਿਆ ਜੀਜਾ ਕੰਮ ਤੋਂ ਆ ਚੁੱਕਿਆ ਸੀ। ਉਹ ਮੇਰੇ ਕੋਲ ਆਇਆ ਤੇ ਸਾਰਿਆਂ ਦੀ ਸੁੱਖ ਸਾਂਦ ਪੁੱਛੀ, ਕਹਿਣ ਲੱਗਾ, "ਰਾਤੀਂ ਮੇਰੇ ਕੋਲ ਟਾਈਮ ਨਹੀਂ ਸੀ ਤੇਰੇ ਕੋਲ ਖੜ੍ਹਨ ਬੈਠਣ ਦਾ, ਚੱਲ ਅੱਜ ਮੈਂ ਤੈਨੂੰ ਥੋੜ੍ਹਾ ਬਹੁਤਾ ਬਾਹਰ ਘੁਮਾ ਲਿਆਉਣਾ, ਕਿਉਂਕਿ ਅੱਜ ਮੈਨੂੰ ਛੁੱਟੀ ਹੈ। ਜੀਜੇ ਦੀ ਰਾਤ ਦੀ ਸ਼ਿਫਟ ਸੀ। ਉਹ ਮੈਨੂੰ ਸ਼ਾਮ ਦੇ 5 ਵਜੇ ਤੱਕ ਬਾਹਰ ਘੁਮਾ ਫਿਰਾ ਕੇ ਲਿਆਇਆ ਅਤੇ ਆ ਕੇ ਮੈਨੂੰ ਕਹਿਣ ਲੱਗਾ, ਤੂੰ ਆਰਾਮ ਕਰ, ਮੈਂ ਤੇਰੇ ਲਈ ਖਾਣ ਪੀਣ ਦਾ ਇੰਤਜ਼ਾਮ ਕਰਦਾ। ਜੀਜੇ ਨੇ ਖਾਣ ਪੀਣ ਦਾ ਬਾਹਰੋਂ ਹੀ ਆਰਡਰ ਕਰ ਦਿੱਤਾ। ਅਸੀਂ ਦੋਨਾਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ ਅਤੇ ਫਿਰ ਮੇਰਾ ਜੀਜਾ ਮੇਰੇ ਲਈ ਦੁੱਧ ਗਰਮ ਕਰ ਲਿਆਇਆ। ਕਹਿਣ ਲੱਗਾ, ਨੀਲਮ, ਦੁੱਧ ਪੀ ਤੇ ਸੌਂ ਜਾ, ਕੱਲ੍ਹ ਨੂੰ ਆਪਾਂ ਕਿਤੇ ਹੋਰ ਘੁੰਮਣ ਜਾਵਾਂਗੇ। ਮੈਂ ਜੀਜੇ ਕੋਲੋਂ ਦੁੱਧ ਦਾ ਗਲਾਸ ਫੜਿਆ ਤੇ ਪੀ ਲਿਆ। ਉਸ ਤੋਂ ਬਾਅਦ ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਨੀਂਦ ਆ ਗਈ ਤੇ ਨੀਂਦ ਵਿੱਚ ਮੈਨੂੰ ਮਹਿਸੂਸ ਵੀ ਹੋ ਰਿਹਾ ਸੀ ਕਿ ਕੋਈ ਮੇਰੇ ਕੱਪੜੇ ਉਤਾਰ ਰਿਹਾ, ਪਰ ਪਤਾ ਨਹੀਂ ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ ਸੀ। ਤੇ ਫਿਰ ਮੈਨੂੰ ਮਹਿਸੂਸ ਹੋਇਆ ਕਿ ਕੋਈ ਮੇਰੇ ਉੱਪਰ ਆ ਕੇ ਪੈ ਗਿਆ। ਮੈਨੂੰ ਕੁਝ ਕੁਝ ਹੋ ਰਿਹਾ ਸੀ, ਪਰ ਮੈਂ ਬੋਲ ਹੀ ਨਹੀਂ ਪਾ ਰਹੀ ਸੀ। ਮੈਨੂੰ ਇੰਨੀ ਗੂੜ੍ਹੀ ਨੀਂਦ ਨੇ ਘੇਰਾ ਰੱਖਿਆ ਸੀ ਕਿ ਸਵੇਰੇ ਜਦੋਂ ਉੱਠ ਕੇ ਮੈਂ ਦੇਖਿਆ ਤਾਂ ਮੇਰਾ ਜੀਜਾ ਮੇਰੇ ਨਾਲ ਬੈੱਡ 'ਤੇ ਲੰਮਾ ਪਿਆ ਸੀ। ਸਾਡੇ ਦੋਨਾਂ ਦੇ ਕੱਪੜੇ ਨਹੀਂ ਪਾਏ ਸੀ। ਮੈਂ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਜੀਜੇ ਨੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ। ਮੈਂ ਉੱਠ ਕੇ ਬਾਥਰੂਮ ਵਿੱਚ ਚਲੀ ਗਈ। ਮੈਂ ਆਪਣੇ ਆਪ ਨੂੰ ਧਿਆਨ ਨਾਲ ਦੇਖਿਆ ਤਾਂ ਜੀਜੇ ਨੇ ਮੇਰਾ ਸਰੀਰ ਛਿੱਲ ਕੇ ਰੱਖ ਦਿੱਤਾ ਸੀ। ਪਤਾ ਨਹੀਂ ਰਾਤ ਨੂੰ ਕਿੰਨੀ ਕੁ ਵਾਰ ਮੇਰੇ ਨਾਲ ਇਹ ਸਭ ਕੁਝ ਕੀਤਾ ਸੀ। ਇੰਨੇ ਟਾਈਮ ਨੂੰ ਜੀਜਾ ਵੀ ਉੱਠ ਖੜ੍ਹਾ ਤੇ ਮੈਂ ਉਸ ਨੂੰ ਕਾਫੀ ਲਾਹਨਤਾਂ ਵੀ ਪਾਈਆਂ ਕਿ ਤੁਸੀਂ ਮੇਰੇ ਨਾਲ ਇਹ ਸਭ ਕੁਝ ਕਿਉਂ ਕੀਤਾ? ਤਾਂ ਉਹ ਕਹਿਣ ਲੱਗਾ, ਮੈਂ ਤਾਂ ਪਿਛਲੇ 6 ਮਹੀਨਿਆਂ ਤੋਂ ਤਰਸਿਆ ਪਿਆ ਸੀ, ਤੈਨੂੰ ਦੇਖ ਕੇ ਮੇਰੇ ਕੋਲੋਂ ਰਿਹਾ ਨਹੀਂ ਗਿਆ। ਮੈਂ ਤਾਂ ਵਿਆਹ ਤੋਂ ਬਾਅਦ ਵੀ ਤੇਰੇ ਤੇ ਇੱਕ ਦੋ ਵਾਰ ਟਰਾਈ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਤੂੰ ਮੇਰੇ ਹੱਥ ਨਹੀਂ ਆਈ, ਨਹੀਂ ਤਾਂ ਮੈਂ ਤੈਨੂੰ ਪਹਿਲਾਂ ਹੀ ਇਹ ਸਵਾਦ ਦੇ ਦੇਣਾ ਸੀ। ਤੇ ਹੁਣ ਤੂੰ ਇਸ ਟੌਪਿਕ ਤੇ ਕਿਸੇ ਨਾਲ ਕੋਈ ਗੱਲ ਵੀ ਨਾ ਕਰੀਂ। ਮੈਂ ਹਰ ਰੋਜ਼ ਤੈਨੂੰ ਇਹ ਸਵਾਦ ਦੇ ਦੇ ਦਿਆ ਕਰਾਂਗਾ ਤੇ ਆਪ ਵੀ ਲਿਆ ਕਰਾਂਗਾ। ਮੈਂ ਹੋਰ ਕਰ ਵੀ ਕੁਝ ਨਹੀਂ ਸੀ ਸਕਦੀ। ਮੈਂ ਚੁੱਪ ਕਰਕੇ ਬੈਠ ਗਈ। ਜੀਜਾ ਹਰ ਰੋਜ਼ ਕੰਮ ਤੋਂ ਆ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲੈਂਦਾ ਤੇ ਪਤਾ ਨਹੀਂ ਉਹ ਬਾਹਰੋਂ ਕੀ ਖਾ ਕੇ ਆਉਂਦਾ ਸੀ। 2-2 ਘੰਟੇ ਮੇਰੇ ਉੱਪਰ ਲਮਕਦਾ ਰਹਿੰਦਾ, ਮੈਨੂੰ ਪੂਰਾ ਛਿੱਲ ਕੇ ਰੱਖ ਦਿੰਦਾ ਸੀ ਤੇ ਮੇਰੀਆਂ ਲੱਤਾਂ ਉੱਪਰ ਚੁੱਕ ਕੇ ਹਵਾ ਵਿੱਚ ਉਡਾਈ ਜਾਂਦਾ। ਮੈਂ ਜੀਜੇ ਦੀਆਂ ਮਿੰਨਤਾਂ ਤਰਲੇ ਕਰਦੀ, ਫਿਰ ਕਿਤੇ ਜਾ ਕੇ ਉਹ ਕੰਮ ਨਿਬੇੜਦਾ। ਪਰ ਹੁਣ ਮੈਨੂੰ ਵੀ ਇਸ ਕੰਮ ਵਿੱਚ ਸਵਾਦ ਆਉਣ ਲੱਗ ਪਿਆ ਸੀ। ਮੈਂ ਵੀ ਹਰ ਰੋਜ਼ ਉਸ ਦੇ ਆਉਣ ਦੀ ਉਡੀਕ ਕਰਦੀ ਰਹਿੰਦੀ ਸੀ ਕਿ ਕਦੋਂ ਆਊਗਾ ਤੇ ਕਦੋਂ ਅਸੀਂ ਮਜ਼ੇ ਲਵਾਂਗੇ। ਇੱਕ ਦਿਨ ਮੈਂ ਕਾਲਜ ਵਿੱਚ ਕਲਾਸ ਵਿੱਚ ਚੱਕਰ ਖਾ ਕੇ ਡਿੱਗ ਪਈ। ਮੈਨੂੰ ਮੇਰੀਆਂ ਸਹੇਲੀਆਂ ਚੁੱਕ ਕੇ ਡਾਕਟਰ ਕੋਲ ਲੈ ਗਈਆਂ। ਡਾਕਟਰ ਨੇ ਮੇਰਾ ਚੈੱਕਅਪ ਕੀਤਾ ਤੇ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ। ਇਹ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਘਰ ਆ ਕੇ ਜਦੋਂ ਜੀਜੇ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਆਪਣਾ ਸਿਰ ਫੜ ਕੇ ਬੈਠ ਗਿਆ। ਕਹਿਣ ਲੱਗਾ, ਇੱਧਰ ਕੈਨੇਡਾ ਵਿੱਚ ਤਾਂ ਅਬੋਰਸ਼ਨ ਵੀ ਨਹੀਂ ਹੁੰਦਾ, ਹੁਣ ਕੀ ਕਰੀਏ? ਮੈਂ ਕਿਹਾ, ਤੁਹਾਨੂੰ ਹੀ ਬੜਾ ਚਾਅ ਚੜ੍ਹਿਆ ਸੀ ਇਸ ਕੰਮ ਦਾ ਤੇ ਹੁਣ ਤੁਸੀਂ ਹੀ ਇਸ ਦਾ ਕੋਈ ਹੱਲ ਕਰੋ। ਮੇਰਾ ਜੀਜਾ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਮੈਂ ਲਾਉਣਾ ਕੋਈ ਜੁਗਾੜ। ਫਿਰ ਮੇਰਾ ਜੀਜਾ ਦੋ ਕੁ ਦਿਨਾਂ ਬਾਅਦ ਮੈਨੂੰ ਕਹਿਣ ਲੱਗਾ, ਆਪਾਂ ਇੰਡੀਆ ਚੱਲਦੇ ਹਾਂ, ਉੱਥੇ ਮੈਂ ਤੇਰਾ ਅਬੋਰਸ਼ਨ ਕਰਵਾ ਦੇਵਾਂਗਾ। ਮੈਂ ਜੀਜੇ ਨੂੰ ਕਿਹਾ ਕਿ ਆਪਾਂ ਇੰਨੀ ਜਲਦੀ ਕੀ ਬਹਾਨਾ ਮਾਰ ਕੇ ਇੰਡੀਆ ਜਾਵਾਂਗੇ?
ਉਹ ਕਹਿਣ ਲੱਗਾ, ਕਿਤੇ ਪੇਪਰ ਦਾ ਬਹਾਨਾ ਲਾ ਦੇਵਾਂਗੇ, ਮੈਂ ਪਰਿਵਾਰ ਨੂੰ ਮਿਲਣ ਦਾ ਬਹਾਨਾ ਲਾ ਦੇਵਾਂਗਾ। ਅਸੀਂ ਉਸੇ ਤਰ੍ਹਾਂ ਹੀ ਕੀਤਾ, ਦੋਨੋਂ ਜਾਣੇ ਇੰਡੀਆ ਆ ਗਏ। ਜਦੋਂ ਅਸੀਂ ਇੰਡੀਆ ਆਏ ਤਾਂ ਜੀਜਾ ਜੀ ਨੇ ਗੱਡੀ ਕਰਵਾ ਲਈ, ਉਹ ਸਾਨੂੰ ਪਿੰਡ ਛੱਡ ਆਵੇ। ਅਸੀਂ ਦੋ ਜਾਣੇ ਹੀ ਸੀ, ਦੋ ਜਾਣਿਆਂ ਨੇ ਹੋਰ ਸਾਡੇ ਨਾਲ ਟੈਕਸੀ ਸ਼ੇਅਰ ਕਰ ਲਈ। ਰਸਤੇ ਵਿੱਚ ਗੱਲਾਂ ਕਰਦਿਆਂ ਕਰਦਿਆਂ ਪਤਾ ਲੱਗਿਆ ਕਿ ਉਹ ਮੁੰਡਾ ਮੇਰੀ ਭੈਣ ਦੇ ਦਿਓਰ ਦਾ ਦੋਸਤ ਨਿਕਲਿਆ ਅਤੇ ਜੀਜਾ ਜੀ ਨਾਲ ਗੱਲਾਂ ਕਰਨ ਲੱਗ ਪਿਆ। ਜੀਜਾ ਜੀ ਬੜੇ ਖੁਸ਼ ਹੋਏ ਤੇ ਮੇਰੇ ਭਰਾ ਦਾ ਦੋਸਤ ਹੈ, ਪਰ ਉਸ ਮੁੰਡੇ ਨੇ ਗੱਲਾਂ ਗੱਲਾਂ ਵਿੱਚ ਜੀਜਾ ਜੀ ਨੂੰ ਦੱਸ ਦਿੱਤਾ ਕਿ ਤੁਹਾਡੇ ਬਾਹਰ ਜਾਣ ਤੋਂ ਬਾਅਦ ਤੁਹਾਡੇ ਭਰਾ ਨੇ ਤੁਹਾਡੇ ਘਰ ਵਾਲੀ ਦੇ ਨਾਲ ਹੀ ਸੈਟਿੰਗ ਕਰ ਲਈ, ਉਹ ਦੋਨੋਂ ਜਾਣੇ ਖੂਬ ਨਜ਼ਾਰੇ ਲੈਂਦੇ ਆ। ਮੇਰੇ ਜੀਜੇ ਨੂੰ ਇਹ ਗੱਲ ਸੁਣ ਕੇ ਸੱਤੀਂ ਕੱਪੜੀਂ ਅੱਗ ਲੱਗ ਗਈ। ਕਹਿਣ ਲੱਗਾ, ਇਹ ਨਹੀਂ ਹੋ ਸਕਦਾ। ਮੈਂ ਆਪਣੇ ਜੀਜੇ ਜੀ ਨੂੰ ਕਿਹਾ, ਕਿਉਂ ਨਹੀਂ ਹੋ ਸਕਦਾ? ਤੁਸੀਂ ਜਦੋਂ ਮੇਰੇ ਨਾਲ ਇਹ ਸਭ ਕੁਝ ਕਰ ਸਕਦੇ ਹੋ ਤਾਂ ਤੁਹਾਡਾ ਭਰਾ ਮੇਰੀ ਭੈਣ ਨਾਲ ਕਿਉਂ ਨਹੀਂ ਕਰ ਸਕਦਾ? ਉਹ ਵੀ ਅਕਸਰ ਉਹਦੀ ਭਾਬੀ ਆ। ਮੇਰੀ ਇੱਜ਼ਤ ਤੁਹਾਡੇ ਲਈ ਇੱਜ਼ਤ ਨਹੀਂ ਤੇ ਹੁਣ ਆਪਣੀ ਵਾਰੀ ਤੁਹਾਨੂੰ ਕਿਵੇਂ ਅੱਗ ਲੱਗ ਗਈ? ਮੇਰੀ ਇਹ ਗੱਲ ਸੁਣ ਕੇ ਮੇਰਾ ਜੀਜਾ ਨੀਵੀਂ ਪਾ ਕੇ ਬੈਠ ਗਿਆ। ਮੇਰਾ ਜੀਜਾ ਬੜੇ ਗੁੱਸੇ ਵਿੱਚ ਬੋਲ ਰਿਹਾ ਸੀ ਕਿ ਇੱਕ ਵਾਰ ਘਰ ਜਾ ਲੈਣ ਦੇ, ਫਿਰ ਮੈਂ ਉਹਨੂੰ ਦੱਸਦਾ ਪਤਾ ਕਿ ਕਿੱਦਾਂ ਆਸ਼ਕੀਆਂ ਕਰੀਦੀਆਂ। ਮੈਂ ਚੁੱਪ ਕਰਕੇ ਬੈਠੀ ਰਹੀ। ਘਰ ਦੇ ਨੇੜੇ ਜਾ ਕੇ ਮੈਂ ਹੌਲੀ ਕੁ ਜਿਹੇ ਕਿਹਾ, ਜੀਜਾ ਜੀ ਦੇਖ ਲਓ, ਜੇ ਤੁਸੀਂ ਮੇਰੀ ਭੈਣ ਨੂੰ ਕੁਝ ਕਿਹਾ ਤਾਂ ਬੋਲਣੋਂ ਮੈਂ ਵੀ ਨਹੀਂ ਰੁਕਣਾ। ਮੈਂ ਵੀ ਸਾਰੀ ਸੱਚਾਈ ਦੱਸ ਦੇਵਾਂਗੀ ਕਿ ਕਿੱਦਾਂ ਤੁਸੀਂ ਮੇਰੀ ਇੱਜ਼ਤ ਬਰਬਾਦ ਕੀਤੀ ਆ ਮੈਨੂੰ ਨਸ਼ੇ ਵਾਲੀਆਂ ਗੋਲੀਆਂ ਦੇ ਕੇ। ਮੇਰਾ ਜੀਜਾ ਹੁਣ ਚਾਹ ਕੇ ਵੀ ਕੁਝ ਨਹੀਂ ਸੀ ਬੋਲ ਸਕਦਾ। ਉਹ ਆਪਣੇ ਘਰ ਪਹੁੰਚ ਕੇ ਬਿਲਕੁਲ ਵੀ ਖੁਸ਼ ਨਾ ਹੋਇਆ। ਜੋ ਖੁਸ਼ੀ ਉਸਦੇ ਚਿਹਰੇ ਤੇ ਮੈਂ ਪਹਿਲਾਂ ਦੇਖੀ ਸੀ, ਘਰ ਪਹੁੰਚਣ ਤੋਂ ਬਾਅਦ ਭੈਣ ਦੀ ਸੱਚਾਈ ਸੁਣਨ ਤੋਂ ਬਾਅਦ ਜੀਜੇ ਦੇ ਚਿਹਰੇ ਤੇ ਨਹੀਂ ਸੀ। ਸਾਨੂੰ ਆਇਆਂ ਨੂੰ 4 ਦਿਨ ਹੋਏ। ਮੇਰੇ ਜੀਜੇ ਨੇ ਇੱਕ ਲੇਡੀ ਡਾਕਟਰ ਨਾਲ ਗੱਲ ਕੀਤੀ ਤੇ ਮੇਰਾ ਵੀ ਅਬੋਰਸ਼ਨ ਕਰਵਾ ਦਿੱਤਾ, ਪਰ ਮੇਰਾ ਜੀਜਾ ਉਸ ਦਿਨ ਤੋਂ ਬਾਅਦ ਕਦੇ ਵੀ ਖੁਸ਼ ਨਹੀਂ ਮੈਂ ਵੇਖਿਆ। ਮੈਂ ਕਿਹਾ, ਜੀਜਾ ਜੀ, ਇਹ ਕਲਯੁੱਗ ਦੇ ਜ਼ਮਾਨੇ ਵਿੱਚ ਜੋ ਆਪਾਂ ਕਰਾਂਗੇ ਉਹ ਸਾਡੇ ਅੱਗੇ ਆ ਹੀ ਜਾਂਦਾ। ਇਹ ਚਲਾਕੀਆਂ ਅੱਜ ਦੇ ਜ਼ਮਾਨੇ ਵਿੱਚ ਨਹੀਂ ਚੱਲਦੀਆਂ। ਤੁਸੀਂ ਮੇਰੇ ਨਾਲ ਧੋਖਾ ਕੀਤਾ ਸੀ ਤੇ ਤੁਹਾਡੇ ਖੁਦ ਦੇ ਨਾਲ ਨਾਲ ਹੀ ਧੋਖਾ ਹੋ ਗਿਆ। ਹੁਣ ਮੇਰਾ ਜੀਜਾ ਆਪਣੇ ਕੀਤੇ ਤੇ ਬਹੁਤ ਪਛਤਾ ਰਿਹਾ ਸੀ ਕਿ ਕਾਸ਼ ਮੈਂ ਇਹ ਗਲਤੀ ਨਾ ਕੀਤੀ ਹੁੰਦੀ ਤਾਂ ਮੈਂ ਆਪਣੇ ਘਰ ਵਾਲੇ ਨੂੰ ਡਾਂਟ ਸਕਦਾ ਸੀ, ਪਰ ਮੈਂ ਹੁਣ ਬੋਲਣ ਜੋਗਾ ਨਹੀਂ ਰਿਹਾ। ਹੁਣ ਮੇਰੇ ਜੀਜੇ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ ਸੀ। ਉਧਰ ਮੇਰੇ ਘਰਦਿਆਂ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ। ਕਹਿਣ ਲੱਗੇ, ਹੁਣ ਅਸੀਂ ਤੈਨੂੰ ਵਿਆਹ ਕਰਕੇ ਹੀ ਬਾਹਰ ਤੋਰਾਂਗੇ। ਇੱਕ ਬਹੁਤ ਵਧੀਆ ਘਰ ਦਾ ਮੁੰਡਾ ਮੈਨੂੰ ਮਿਲ ਗਿਆ ਮੈਨੂੰ, ਕਿਉਂਕਿ ਮੈਂ ਬਾਹਰੋਂ ਆਈ ਸੀ ਤੇ ਬਾਹਰਲੀਆਂ ਕੁੜੀਆਂ ਨੂੰ ਤਾਂ ਚੰਗੇ ਚੰਗੇ ਘਰਾਂ ਦੇ ਮੁੰਡੇ ਮਿਲ ਹੀ ਜਾਂਦੇ ਨੇ। ਮੈਂ ਵਿਆਹ ਤੋਂ ਬਾਅਦ ਆਪਣੀ ਜ਼ਿੰਦਗੀ ਦੁਬਾਰਾ ਫਿਰ ਸ਼ੁਰੂ ਕੀਤੀ। ਮੈਂ ਆਪਣੇ ਨਾਲ ਹੋਏ ਧੋਖੇ ਨੂੰ ਵੀ ਭੁੱਲ ਗਈ ਸੀ, ਪਰ ਮੇਰਾ ਜੀਜਾ ਹੁਣ ਸਾਰੀ ਉਮਰ ਪਛਤਾਉਂਦਾ ਹੀ ਰਹੂਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।
ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।